ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਤਿਨ੍ਹਾਂ ਦਾ ਅੱਜ ਸ਼ੁਭ ਵਿਆਹ ਦਿਹਾੜਾ। ਸ੍ਰੀ ਗੁਰੂ ਨਾਨਕ ਦੇਵ ਅਤੇ ਮਾਤਾ ਸੁਲੱਖਣੀ ਜੀ, ਗੁਰਦੁਆਰਾ ਕੰਧ ਸਾਹਿਬ ਬਟਾਲਾ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਪਾਵਨ ਯਾਦ ਨਾਲ ਸੰਬੰਧਿਤ ਗੁਰਦੁਆਰਾ ਸ੍ਰੀ ਕੰਧ ਸਾਹਿਬ ਦੇ ਸਾਲਾਨਾ ਜੋੜ ਮੇਲੇ ਦੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਆਪਣੇ ਪੁੱਤਰ ਸਤਿਗੁਰੂ ਨਾਨਕ ਦੇਵ ਜੀ ਨੂੰ ਬੇਪਰਵਾਹ ਦੇਖ ਕੇ ਉਮਰ ਦੇ ਅਨੁਸਾਰ ਪਿਤਾ ਬਾਬਾ ਮਹਿਤਾ ਕਾਲੂ ਜੀ ਨੇ ਵਿਆਹ ਦੀ ਗੱਲ ਤੋਰੀ। ਬਟਾਲੇ ਨਗਰ ਦੇ ਰਹਿਣ ਵਾਲੇ ਬਾਬਾ ਮੂਲ ਚੰਦ ਜੀ ਪਟਵਾਰੀ ਦੀ ਸੁਪੁੱਤਰੀ ਵਡਭਾਗੀ ਬੀਬੀ ਸੁਲੱਖਣੀ ਜੀ ਨਾਲ ਸਤਿਗੁਰਾਂ ਦਾ ਰਿਸ਼ਤਾ ਤੈਅ ਹੋ ਗਿਆ। ਇਹ ਰਿਸ਼ਤਾ ਭਾਈਆ ਜੈ ਰਾਮ ਜੀ ਤੇ ਭੈਣ ਨਾਨਕੀ ਨੇ ਕਰਵਾਇਆ। ਉਸ ਵੇਲੇ ਬਾਬੇ ਨਾਨਕ ਦੇਵ ਜੀ ਦੀ ਉਮਰ 18 ਸਾਲ ਦੇ ਕਰੀਬ ਸੀ। ਕੁਝ ਇਤਿਹਾਸਕਾਰ 14 ਸਾਲ ਵੀ ਲਿਖਦੇ ਨੇ। ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋਣ ਲੱਗੀਆਂ। ਨਵਾਬ ਦੌਲਤ ਖਾਂ ਲੋਧੀ ਤੇ ਬਾਬਾ ਰਾਏ ਬੁਲਾਰ ਜੀ ਨੇ ਕੀਮਤੀ ਚੀਜ਼ਾਂ ਤੇ ਹਾਥੀ ਘੋੜੇ ਸੇਵਾ ਵਿੱਚ ਹਾਜ਼ਰ ਕੀਤੇ। ਜਿਸ ਦਿਨ ਬਰਾਤ ਜਾਣੀ ਸੀ, ਸਾਰਿਆਂ ਅੰਦਰ ਬੜਾ ਚਾਅ ਤੇ ਉਤਸ਼ਾਹ ਸੀ। ਵਿਆਹ ਵਾਲੇ ਦਿਨ ਗੁਰੂ ਸਾਹਿਬ ਜੀ ਨੇ ਸੀਸ ਤੇ ਸੋਹਣੀ ਦਸਤਾਰ ਸਜਾਈ ਸੀ। ਹਾਥੀ, ਘੋੜੇ, ਰਥਾਂ, ਪਾਲਕੀਆਂ ਅਤੇ ਬਰਾਤ ਸੁਲਤਾਨਪੁਰ ਤੋਂ ਚੱਲ ਕੇ ਬਟਾਲੇ ਪਹੁੰਚੀ। ਬਰਾਤ ਦਾ ਢੁਕਾਅ ਹੋਇਆ, ਦੋਨਾਂ ਪਾਸਿਆਂ ਤੋਂ ਖੁਸ਼ੀ ਮਨਾਈ ਗਈ। ਜਦੋਂ ਫੇਰਿਆਂ ਦਾ ਸਮਾਂ ਹੋਇਆ ਤਾਂ ਗੁਰੂ ਨਾਨਕ ਦੇਵ ਜੀ ਨੇ ਪਹਿਲੇ ਜਨੇਊ ਪਾਉਣ ਦਾ ਇਨਕਾਰ ਕੀਤਾ ਸੀ। ਇੱਦਾਂ ਪੁਰਾਣੀ ਰਸਮ ਅੱਗ ਦੇ ਦੁਆਲੇ ਫੇਰੇ ਲੈਣ ਤੋਂ ਇਨਕਾਰ ਕਰ ਦਿੱਤਾ। ਗੁਰੂ ਸਾਹਿਬ ਨੇ ਕਿਹਾ, ਅਸੀਂ ਬੇਦੀ ਦੁਆਲੇ ਫੇਰੇ ਨਹੀਂ ਲੈਣੇ, ਬਲਕਿ ਸ਼ਬਦ ਦੀ ਪਰਿਕਰਮਾ ਕਰਨੀ ਹੈ। ਰੌਲਾ ਵਧ ਗਿਆ, ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਸੀ। ਬਾਬੇ ਮੂਲੇ ਨੇ ਇਹ ਵੀ ਕਹਿ ਦਿੱਤਾ ਕਿ ਅਸੀਂ ਧੀ ਨਹੀਂ ਤੋਰਨੀ। ਬਾਬਾ ਮੂਲ ਚੰਦ ਤੋਂ ਇਹ ਗੱਲ ਸੁਣ ਕੇ ਨੇੜੇ ਭੰਡਾਰੀਆਂ ਦਾ ਪਰਿਵਾਰ ਸੀ, ਉਹਨਾਂ ਕਿਹਾ, ਅਸੀਂ ਰਿਸ਼ਤਾ ਦਿੰਦੇ ਹਾਂ, ਉਹਨਾਂ ਦਾ ਪਿਆਰ ਦੇਖ ਕੇ ਸਤਿਗੁਰਾਂ ਨੇ ਉਸ ਵੇਲੇ ਸੁਭਾਵਿਕ ਬਚਨ ਕੀਤੇ, ਚੋਣੇ ਚੁਣੇ ਜਾਣਗੇ, ਭੰਡਾਰੇ ਭਰੇ ਰਹਿਣਗੇ। ਫਿਰ ਕੁਝ ਬ੍ਰਾਹਮਣਾਂ ਨੇ ਰੌਲਾ ਪਾਇਆ ਤੇ ਵਿਚਾਰ ਚਰਚਾ ਲਈ ਬੈਠੇ ਸਤਿਗੁਰੂ ਜੀ ਨੂੰ ਇੱਕ ਕੱਚੀ ਕੰਧ ਦੇ ਕੋਲ ਬਿਠਾਇਆ। ਕੰਧ ਬੜੀ ਪੁਰਾਣੀ ਸੀ ਤੇ ਮੀਂਹ ਪੈਣ ਕਰਕੇ ਹੋਰ ਵੀ ਜਰਜਰੀ ਹੋ ਗਈ ਸੀ। ਅਸਲ ਵਿੱਚ ਇਹ ਸ਼ਰਾਰਤ ਸੀ ਕਿ ਕੰਧ ਉੱਪਰ ਡਿੱਗ ਪਵੇਗੀ, ਸਾਰਾ ਰੌਲਾ ਮੁੱਕ ਜਾਏਗਾ। ਸਤਿਗੁਰਾਂ ਨੂੰ ਕੰਧ ਕੋਲ ਬੈਠੇ ਵੇਖ ਬਜ਼ੁਰਗ ਮਾਈ ਨੂੰ ਤਰਸ ਆਇਆ। ਉਹ ਨੇੜੇ ਆ ਕੇ ਕਿਹਾ, ਪੁੱਤ, ਇਹ ਕੰਧ ਡਿੱਗਣ ਵਾਲੀ ਆ, ਮੌਸਮ ਵੀ ਖਰਾਬ ਆ, ਪਾਸੇ ਹੋ ਜਾ। ਸਤਿਗੁਰਾਂ ਨੇ ਹੱਸ ਕੇ ਬਚਨ ਕੀਤਾ, ਮਾਂ, ਇਹ ਕੰਧ ਨਹੀਂ ਡਿੱਗਦੀ, ਇਹ ਸਾਡੇ ਵਿਆਹ ਦੀ ਨਿਸ਼ਾਨੀ ਰਹੂ। ਕਲਾ ਗੁਰੂ ਦੀ ਵਰਤੀ। ਅੱਜ ਉਹ ਕੰਧ ਅੱਜ ਵੀ ਮੌਜੂਦ ਹੈ, ਜਿਸ ਬਾਰੇ ਉਦੋਂ ਵੀ ਕਿਹਾ ਜਾਂਦਾ ਸੀ ਕਿ ਇਹ ਡਿੱਗਣ ਵਾਲੀ ਹੈ। ਗੱਲ ਕਿਸੇ ਪਾਸੇ ਨਾ ਲੱਗਦੀ ਵੇਖ ਬਾਬਾ ਮੂਲ ਚੰਦ ਝੁਕ ਗਿਆ, ਮੰਨ ਗਿਆ। ਭਾਈ ਮਰਦਾਨਾ ਜੀ ਨਾਲ ਸਨ। ਜਨਮ ਸਾਖੀ ਮਿਹਰਬਾਨ ਜੀ ਅਨੁਸਾਰ ਗੁਰਬਾਣੀ ਦਾ ਕੀਰਤਨ ਹੋਇਆ। ਫਿਰ ਸਤਿਗੁਰਾਂ ਨੇ ਕਾਗਜ਼ ਤੇ ਸ਼ਬਦ ਲਿਖ ਕੇ ਚੌਂਕੀ ਤੇ ਰੱਖ ਕੇ ਲਾਵਾਂ ਲਈਆਂ। ਇੱਕ ਥਾਂ ਮੂਲ ਮੰਤਰ ਲਿਖ ਕੇ ਲਾਵਾਂ ਲੈਣ ਦਾ ਜ਼ਿਕਰ ਹੈ, ਜੋ ਵੀ ਹੈ ਲਾਵਾਂ ਸ਼ਬਦ ਨਾਲ ਲਈਆਂ। 1487 ਨੂੰ ਇਸ ਤਰ੍ਹਾਂ ਦਾ ਵਿਆਹ ਪਹਿਲੀ ਵਾਰ ਹੋਇਆ ਸੀ। ਸਾਰੇ ਵੇਖ ਕੇ ਹੈਰਾਨ ਵੀ ਹੋਏ ਤੇ ਖੁਸ਼ ਵੀ ਬੜੇ ਹੋਏ। ਉਸ ਸਮੇਂ ਦੇ ਰਿਵਾਜ ਅਨੁਸਾਰ 3 ਦਿਨ ਬਰਾਤ ਬਟਾਲੇ ਦੇ ਵਿੱਚ ਰਹੀ ਤੇ ਫਿਰ ਵਾਪਸ ਚੱਲ ਪਈ। ਘਰ ਆ ਕੇ ਵਧਾਈਆਂ ਦੇਣ ਵਾਲਿਆਂ ਨੂੰ ਤੇ ਹੋਰ ਰਿਸ਼ਤੇਦਾਰਾਂ ਨੂੰ ਮਠਿਆਈਆਂ ਆਦਿਕ ਦੇ ਕੇ ਵਿਦਾ ਕੀਤਾ ਗਿਆ। ਸਮੇਂ ਨਾਲ ਸਤਿਗੁਰਾਂ ਦੇ ਘਰੋਂ ਦੋ ਪੁੱਤਰ ਹੋਏ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ। ਜਿਸ ਵੇਲੇ ਗੁਰੂ ਸਵਾਰਿਓ ਵਾਪਸੀ ਬਰਾਤ ਸੁਲਤਾਨਪੁਰ ਵਿਖੇ ਆਈ, 2-4 ਦਿਨ ਰਹਿਣ ਤੋਂ ਬਾਅਦ ਇਥੋਂ ਮਹਿਤਾ ਕਾਲੂ ਜੀ ਅਤੇ ਜੋ ਵੀ ਸਾਕ ਸੰਬੰਧੀ ਤਲਵੰਡੀ ਤੋਂ ਆਏ ਸੀ, ਉਹ ਵੀ ਵਾਪਸ ਚਲੇ ਗਏ। ਔਰ ਫਿਰ ਸਮੂਹ ਸੰਗਤਾਂ ਨੂੰ ਬੜੀਆਂ ਮਠਿਆਈਆਂ ਦੇ ਕੇ ਵਾਪਸ ਤੋਰਿਆ ਗਿਆ। ਕਹਿੰਦੇ ਨੇ ਕਿ ਸਤਿਗੁਰਾਂ ਦੀ ਉਹ ਜਿਹੜੀ ਵਿਆਹ ਦੀ ਯਾਦਗਾਰੀ ਨਿਸ਼ਾਨੀ, ਉਹ ਕੰਧ, ਕੱਚੀ ਕੰਧ ਅੱਜ ਵੀ ਉੱਥੇ ਮੌਜੂਦ ਹੈ। ਗੁਰੂ ਜੀ ਦੇ ਬਚਨ ਨੇ, ਗੁਰਮੁਖ ਵਿਆਹਵਣ ਆਇਆ। ਸਤਿਗੁਰੂ ਜੀ ਦੇ ਵਿਆਹ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੱਜ ਵੀ ਸੱਜ ਧੱਜ ਦੇ ਨਾਲ ਬਰਾਤ ਸੁਲਤਾਨਪੁਰ ਤੋਂ ਚੱਲਦੀ ਹੈ ਔਰ 3 ਦਿਨ ਦਾ ਸਮਾਂ ਰਸਤਿਆਂ ਦੇ ਵਿੱਚ ਦੋ ਰਾਤਾਂ ਕੱਟ ਕੇ ਤੀਜੇ ਦਿਨ ਉੱਥੇ ਪਹੁੰਚਦੀ ਹੈ।
ਅੱਜ ਵੀ ਉਸੇ ਤਰ੍ਹਾਂ ਹੀ ਬਰਾਤ ਜਾ ਕੇ ਪਿਆਰਿਓ ਉੱਥੇ ਢੁਕਾ ਹੁੰਦਾ ਹੈ, ਉਸੇ ਤਰ੍ਹਾਂ ਹੀ ਸਾਰਾ ਕਾਰੋਬਾਰ ਹੁੰਦਾ ਹੈ, ਸੰਗਤਾਂ ਉਸੇ ਤਰ੍ਹਾਂ ਹੀ ਜਾਂਦੀਆਂ ਨੇ। ਉਹਨਾਂ ਜ਼ਮਾਨੇ 'ਚ ਪੈਦਲ ਚੱਲ ਕੇ ਜਾਂਦੇ ਸੀ ਪਿਆਰਿਓ। ਅੱਜ ਸੰਗਤਾਂ ਆਪੋ ਆਪਣੇ ਸਾਧਨਾਂ 'ਤੇ, ਗੱਡੀਆਂ 'ਤੇ, ਕਾਰਾਂ 'ਤੇ ਜਾਂਦੇ ਨੇ। ਰਸਤੇ ਦੇ ਵਿੱਚ ਉਸੇ ਤਰ੍ਹਾਂ ਹੀ ਪ੍ਰਬੰਧ ਹੁੰਦੇ ਨੇ। ਸੰਗਤਾਂ ਦੇ ਰਸਤੇ ਦੇ ਵਿੱਚ ਬੜਾ ਮਾਣ ਸਤਿਕਾਰ ਸੰਗਤਾਂ ਵੱਲੋਂ ਦਿੱਤਾ ਜਾਂਦਾ ਹੈ ਔਰ ਵਿਆਹ ਤੋਂ ਵਾਪਸੀ ਤੋਂ ਬਾਅਦ ਲੋਕ ਮਠਿਆਈਆਂ ਉਸੇ ਤਰ੍ਹਾਂ ਹੀ ਲੈ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਨੇ। ਮਨ ਦੇ ਵਿੱਚ ਖੁਸ਼ੀਆਂ ਮਨਾਉਂਦੇ ਨੇ ਕਿ ਅਸੀਂ ਵੀ ਬਾਬੇ ਨਾਨਕ ਦੀ ਬਰਾਤ ਵੇਖ ਕੇ ਆਏ ਹਾਂ। ਸੋ ਇਹ ਸੀ ਪਿਆਰਿਓ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ, ਰੌਣਕਾਂ, ਵਧਾਈਆਂ ਜੋ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਪਿਆਰਿਓ, ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਖਸ਼ਦੇ ਰਿਹਾ ਕਰਿਓ ਜੇ ਔਰ ਆਪ ਜੀ ਦੇ ਨਾਲ ਇਤਿਹਾਸ ਭੇਟ ਸਾਂਝਾਂ ਪਾਉਂਦੇ ਰਹੀਏ। ਔਰ ਹੁਣ ਆਪਾਂ ਇੱਕ ਹੋਰ ਵਿਸ਼ਾ ਵਾਰਾਂ ਭਾਈ ਗੁਰਦਾਸ ਜੀ ਸ਼ੁਰੂ ਕਰਨ ਜਾ ਰਹੇ ਹਾਂ। ਆਪ ਜੀ ਅੱਗੇ ਬੇਨਤੀ ਪਹਿਲਾਂ ਵੀ ਕੀਤੀ ਹੈ ਤੇ ਹੁਣ ਵੀ ਕਰ ਰਹੇ ਹਾਂ ਪਿਆਰਿਓ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਆਪ ਜੀ ਦੇ ਨਾਲ ਸਾਂਝ ਪਾਈ ਜਾਵੇ। ਔਰ ਬੜੇ ਪਿਆਰ ਸਤਿਕਾਰ ਦੇ ਨਾਲ ਆਪ ਜੀ ਨੇ ਉਸੇ ਤਰ੍ਹਾਂ ਹੀ ਪਿਆਰ ਬਖਸ਼ਿਸ਼ ਕਰਨਾ ਹੈ। ਆਓ ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।